ਮੇਰੇ ਕੁਝ ਗਮ ਉਧਾਰੇ ਲੈ ਕਿਤਾਬ ਦੇ ਵਿੱਚੋਂ ਮੇਰੀ ਪਹਿਲੀ ਕਵਿਤਾ ਪੇਸ਼ ਹੈ ਤੁਹਾਡੇ ਸਾਹਮਣੇ।
ਅੱਜ ਦੀ ਗੱਲ ਨਹੀਂ, ਯੁੱਗਾਂ ਯੁੱਗਾਂ ਤੋਂ ਚੱਲਦਾ ਆਇਆ ਏ। ਅੱਜ ਦੀ ਗੱਲ ਨਹੀਂ, ਯੁੱਗਾਂ ਯੁੱਗਾਂ ਤੋਂ ਚੱਲਦਾ ਆਇਆ ਏ। ਕਿਸੇ ਦੀ ਸਿੱਧੀ ਤੰਦ ਨੂੰ ਹੋਰਾਂ ਨੇ ਉਲਝਾਇਆ ਏ। ਭਰਾ ਐਸੇ ਸੀ ਜਿਹੜੇ ਭਾਈ ਲਈ ਤਖ਼ਤ ਹੈ ਛੱਡ ਦਿੰਦੇ, ਤੇ ਕਈ ਦੂਜੇ ਨਾਲ ਰਲ ਕੇ ਭਾਈ ਦੇ ਢਿੱਡ 'ਚ ਤੀਰ ਗੱਡ ਦਿੰਦੇ। ਪਿਆਰ ਬਹੁਤਾ ਧੋਖਾ ਹਰ ਸਮੇਂ ਦਾ ਹਾਣੀ ਐ, ਇਹ ਯੁੱਗਾਂ ਪੁਰਾਨਾਂ ਦੀ ਨਹੀਂ, ਅੱਜ ਦੀ ਵੀ ਕਹਾਣੀ ਐ। ਦੇਖਿਆ ਮੈਂ ਉਹ ਭਰਤ ਰਾਮ ਦੀ ਹੀ ਸੰਤਾਨ ਸੀ, ਸਭ ਦੀ ਉਹ ਗੱਲ ਹੈ ਸੁਣਦਾ ਦੁਨੀਆ ਹੈਰਾਨ ਸੀ। ਪਿਆਰ ਉਹਨਾਂ ਨੂੰ ਵੀ ਕਰਦਾ ਜਿਹੜੇ ਦੂਜੀ ਮਾਂ ਦੇ ਨੇ, ਅਜੋਕੇ ਰਾਮ ਵਿਚਾਰੇ ਮਾਰੇ ਆਪਣੀ ਹਾਂ ਦੇ ਨੇ। ਘਰ ਦਾ ਉਹ ਪੇਟ ਪਾਲਣ ਨੂੰ ਕਿੰਨੀ ਦੂਰ ਕੰਮ ਕਰਦਾ, ਨਾਲੇ ਪਰਿਵਾਰ ਨੂੰ ਪੈਸੇ ਭੇਜਦਾ, ਨਾਲੇ ਆ ਉਹ ਪੜ੍ਹਦਾ। ਪਿਓ ਦੀ ਦੂਜੀ ਘਰਵਾਲੀ ਦਾ ਸਤਿਕਾਰ ਪੂਰਾ ਏ ਕਰਦਾ, ਕੌਣ ਅਪਣਿਆਂ ਦੇ ਕਹਿਣ ਤੇ ਵੀ ਯਾਰੋ ਹੱਥ ਕਿਸੇ ਦਾ ਏ ਫੜਦਾ। ਪਿਓ ਦੀ ਮੌਤ ਪਿੱਛੋਂ ਨਾ ਉਹਨਾਂ ਦੇ ਕੋਈ ਝਗੜਾ ਹੋਇਆ, ਭਾਈ ਆਪਣਾ ਸਭ ਛੱਡ ਕੇ ਇੱਕ ਪਾਸੇ ਹੋ ਕੇ ਰੋਇਆ। ਨਾ ਉਹਨੂੰ ਜਰ ਚਾਹੀਦੀ, ਨਾ ਜ਼ਮੀਨ ਚਾਹੀਦੀ ਐ, ਹਰ ਮਰਜ਼ ਨੂੰ ਜੋ ਸਮਝੇ ਮਾਂ ਹਕੀਮ ਚਾਹੀਦੀ ਐ। ਅੱਜ ਦੇ ਇਹ ਅਜੋਕੇ ਭਰਾ ਦੀ ਰਾਮ ਕਹਾਣੀ ਐ, ਕਹਿੰਦਾ ਰਹਿੰਦੀ ਉਮਰ ਮੈਂ ਭਾਈਆਂ ਨਾਲ ਲੰਘਾਉਣੀ ਐ। ਕਹਿੰਦਾ ਮੈਂ ਆਪਣੀ ਰਹਿੰਦੀ ਉਮਰ ਭਾਈਆਂ ਨਾਲ ਲੰਘਾਉਣੀ ਐ।
ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।